ਤੁਸੀਂ ਦੇਖ ਰਹੇ ਹੋ Border Bhatti News, ਮੈਂ ਮੋਰਾ ਭੱਟੀ। ਡੇਰਾ ਬਾਬਾ ਨਾਨਕ 'ਚ ਗ੍ਰੀਨ ਸਿਟੀ ਬਣਨ ਜਾ ਰਹੀ ਆ, ਕਿਸ ਤਰ੍ਹਾਂ ਬਣਨ ਜਾ ਰਹੀ ਆ, ਤਿਆਰ ਹੋ ਰਹੀ ਆ, ਤੁਹਾਨੂੰ ਉਹਦੀਆਂ ਦਿਖਾਉਣ ਜਾ ਰਹੇ ਹਾਂ ਝਲਕੀਆਂ। ਆਹ ਤੁਸੀਂ ਦੇਖੋ ਜੀ, ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਆ ਇਹਦੀ ਡਿਜ਼ਾਈਨਿੰਗ ਜਿਹੜੀ ਹੈਗੀ ਆ, ਹੋ ਰਹੀ ਹੈਗੀ ਆ। ਆਹ ਤੁਸੀਂ ਦੇਖ ਰਹੇ ਹੋ ਜੀ, ਬਕਾਇਦਾ ਸਲਾਬ ਵੀ ਨਾ ਜਿਹੜੇ ਬੂਟਿਆਂ ਨੂੰ, ਜਿਹੜੇ ਬੂਟੇ ਲੱਗ ਰਹੇ ਹੈਗੇ ਨੇ, ਉਹਨਾਂ ਨੂੰ ਵੀ ਕੋਈ ਨੁਕਸਾਨ ਨਾ ਪਹੁੰਚੇ। ਇਸ ਤਰ੍ਹਾਂ ਦੀ ਜਿਹੜੀ ਇਹ ਹੁਣ ਜਿਹੜਾ ਡੇਰਾ ਬਾਬਾ ਨਾਨਕ ਗ੍ਰੀਨ ਸਿਟੀ 'ਚ ਤਿਆਰ ਹੋ ਰਿਹਾ। ਆਹ ਜਿਹੜੀ ਤੁਸੀਂ ਦੇਖ ਰਹੇ ਹੋ ਜੀ, ਇਹਨਾਂ ਡੱਬੀਆਂ ਦੇ ਵਿੱਚ ਹੀ ਜਿਹੜੀ ਨੇ ਜਿਹੜੇ ਫੁੱਲ ਨੇ, ਤਿੰਨ ਪ੍ਰਕਾਰ ਦੇ ਜਿਹੜੇ ਫੁੱਲ ਜਿਹੜੇ ਨੇ ਇੱਥੇ ਟੰਗੇ ਜਾਣਗੇ। ਆਹ ਤੁਸੀਂ ਦੇਖ ਰਹੇ ਹੋ ਜੀ, ਵਧੀਆ ਜਿਹੜਾ ਕੰਮ ਚੱਲ ਰਿਹਾ ਹੈਗਾ। ਤੁਸੀਂ ਡੇਰਾ ਬਾਬਾ ਨਾਨਕ ਬਣਨ ਜਾ ਰਿਹਾ ਗ੍ਰੀਨ ਸਿਟੀ। ਸਰਕਾਰੀ ਸਕੂਲ ਸਮਾਰਟ ਲੜਕੀਆਂ, ਇਹ ਉਸ ਕੰਧ ਦੇ ਉੱਤੇ ਜਿਹੜੇ ਵੀ ਗ੍ਰੀਨ ਸਿਟੀ ਜਿਹੜੀ ਆ, ਇਹ ਬਈ ਬਣਨ ਜਾ ਰਹੀ ਹੈ। ਤੁਸੀਂ ਬਕਾਇਦਾ ਤੁਸੀਂ ਦੇ ਰਹੇ ਹੋ। ਆਹ ਦੇਖੋ ਜੀ, ਕਿਸ ਤਰ੍ਹਾਂ ਜਿਹੜੇ ਹੈਗੇ ਨੇ ਐਲੂਮੀਨੀਅਮ ਦੀ ਜਿਹੜੀਆਂ ਨੇ ਡੰਡੀਆਂ ਜਿਹੜੀਆਂ ਨੇ, ਇਹਨਾਂ ਦੇ ਉੱਤੇ ਹੀ ਜਿਹੜਾ ਵੀ ਇਹ ਸਾਰਾ ਕੰਮ ਜਿਹੜਾ ਹੋਏਗਾ ਜੀ। ਬਹੁਤ ਵਧੀਆ ਤਰੀਕੇ ਨਾਲ ਜਿਹੜਾ ਵੀ ਡੇਰਾ ਬਾਬਾ ਨਾਨਕ ਗ੍ਰੀਨ ਸਿਟੀ ਬਣਨ ਜਾ ਰਿਹਾ ਹੈ। ਡੇਰਾ ਬਾਬਾ ਨਾਨਕ ਬਣੇਗਾ ਗ੍ਰੀਨ ਸਿਟੀ, ਜਿਹਦੀ ਸ਼ੁਰੂਆਤ ਜਿਹੜੀ ਹੈ ਬੁਆਏਜ਼ ਸਕੂਲ ਡੇਰਾ ਬਾਬਾ ਨਾਨਕ ਤੋਂ ਹੋ ਚੁੱਕੀ ਹੈ। ਤੁਹਾਨੂੰ ਦਿਖਾਉਣ ਜਾ ਰਿਹਾ ਵੀ ਵੱਖ-ਵੱਖ ਤਿੰਨ ਪ੍ਰਕਾਰ ਦੇ ਜਿਹੜੇ ਨੇ ਇੱਥੇ ਬੂਟੇ ਜਿਹੜੇ ਇਹਦੇ ਵਿੱਚ ਲਾਏ ਗਏ ਨੇ, ਔਰ ਇਹ ਜਿਹੜਾ ਇਹਨੂੰ ਪਾਣੀ ਦਾ ਵੀ ਜਿਹੜਾ ਵਾ ਪ੍ਰਬੰਧ, ਉਹ ਵੀ ਨਾਲ ਹੀ ਕੀਤਾ ਹੋਇਆ ਵਾ। ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਇਹ ਵੱਖ-ਵੱਖ ਤਿੰਨ ਪ੍ਰਕਾਰ ਦੇ ਜਿਹੜੇ ਬੂਟੇ ਨੇ। ਡੇਰਾ ਬਾਬਾ ਨਾਨਕ ਬਣੇਗਾ ਗ੍ਰੀਨ ਸਿਟੀ। ਆਹ ਤੁਹਾਨੂੰ ਅੱਜ ਦੀ ਜਿਹੜੀ ਝਲਕ ਜਿਹੜੀ ਇਹ ਵੀ ਦਿਖਾਉਣ ਜਾ ਰਹੇ ਹੈਗੇ ਆ। ਖਾਸ ਗੱਲ ਤੁਹਾਨੂੰ ਇੱਕ ਇਹ ਵੀ ਤੁਹਾਨੂੰ ਦੱਸ ਦਈਏ ਵੀ ਇਹ ਬੂਟੇ ਜਿਹੜੇ ਨੇ, ਕੋਈ ਚੋਰੀ ਨਹੀਂ ਕੋਈ ਵੀ ਕਰ ਸਕਦਾ। ਬਕਾਇਦਾ ਜੰਗਲਾ ਲਾ ਕੇ ਤੇ ਜਿੰਦਰੇ ਵੀ ਇਹਨੂੰ ਲਾਏ ਗਏ ਹੈਗੇ ਨੇ। ਦੇਖ ਰਹੇ ਹੋ ਤੁਸੀਂ, ਬਹੁਤ ਖੂਬਸੂਰਤ ਨਜ਼ਾਰਾ ਇਹ ਸਕੂਲ ਦਾ, ਬੁਆਏਜ਼ ਸਕੂਲ ਡੇਰਾ ਬਾਬਾ ਨਾਨਕ। ਦੂਸਰਾ ਬੰਨਾ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਸਕੂਲ ਦਾ ਦੂਸਰੀ ਸਾਈਡ ਇਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਨੇ। ਆ ਤੁਹਾਨੂੰ ਦਿਖਾ ਦਈਏ ਵੀ ਇਹ ਜਿਹੜੇ ਪਾਣੀ ਦੇ ਆ, ਦੇਖੋ ਜੀ, ਤੁਸੀਂ ਦੇਖ ਰਹੇ ਆ ਪਾਈਪਾਂ ਜਿਹੜੀਆਂ ਨੇ ਪਾਣੀ ਵਾਲੀਆਂ, ਨਾਲੋਂ ਨਾਲ ਹੀ, ਨਾਲੋਂ ਨਾਲ ਹੀ ਜਿਹੜੀਆਂ ਨੇ ਇਹ ਲਾਈਆਂ ਗਈਆਂ ਨੇ। ਗ੍ਰੀਨ ਸਿਟੀ ਡੇਰਾ ਬਾਬਾ ਨਾਨਕ, ਸਾਰੇ ਸ਼ਹਿਰ ਦੇ ਜਿਹੜੇ ਨੇ ਕੰਧੇ ਉੱਤੇ ਇਸੇ ਤਰ੍ਹਾਂ ਹੀ ਗ੍ਰੀਨ ਸਿਟੀ ਜਿਹੜੀ ਹੈ ਨਾ, ਉਹ ਬਣਾਈ ਜਾ ਰਹੀ ਹੈ। ਖੂਬਸੂਰਤ ਮੇਲਾ ਸ੍ਰੀ ਚੋਲਾ ਸਾਹਿਬ ਵੀ ਆ ਰਿਹਾ ਵਾ, ਮੱਦੇਨਜ਼ਰ ਰੱਖਦਿਆਂ ਹੋਏ ਡੇਰਾ ਬਾਬਾ ਨਾਨਕ ਖੂਬਸੂਰਤੀ ਵੱਲ ਵਧਦਾ ਹੋਇਆ। ਖੂਬਸੂਰਤੀ ਦਾ ਨਜ਼ਾਰਾ, ਡੇਰਾ ਬਾਬਾ ਨਾਨਕ ਗ੍ਰੀਨ ਸਿਟੀ ਦੇਖ ਰਹੇ ਹੋ ਤੁਸੀਂ ਜੀ।